ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਹੁਣ ਐਨੂੰ ਮੂੰਹ ਕਰੋ, ਅੱਜ ਸਾਰੇ ਬੁੱਕੇ ਤੇ ਸਾਰੇ ਹਾਰ ਤੁਹਾਨੂੰ ਹੀ ਮਿਲਣੇ ਆ।
ਤੁਹਾਨੂੰ ਮਿਲਣੇ ਆ।
ਐਨੂੰ ਮੂੰਹ ਕਰੋ, ਪਾਓ ਜੀ ਹਾਰ। ਨਹੀਂ ਨਹੀਂ, ਮੈਡਮ ਦੇ ਪਾਉਣੇ ਆ ਪਹਿਲਾਂ। ਆਓ ਜੀ,
ਪਾਓ ਪਾਓ ਪਾਓ।
ਚੇਅਰਮੈਨ ਸਾਹਿਬ ਜੀ, ਕੋਈ ਨਹੀਂ, ਪਾ ਲੈਣੇ ਪਹਿਲਾਂ ਤੁਸੀਂ ਉੱਧਰ ਪਾਓ। ਮੈਂ ਨਾ ਲੈ ਲਿਆ ਤੇ ਨਹੀਂ, ਕੋਈ ਨਹੀਂ, ਇੱਧਰ ਪਾਓ ਬਾਅਦ ਚ ਕੋਈ ਬੁੱਕੇ। ਚਲੋ ਚਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੁਰਸੀਆਂ ਪਈ ਜਾਂਦਾ, ਜਿੰਨਾ ਮਰਜ਼ੀ ਰੱਖ ਲਈਏ ਹਨਾ।
ਹਰਮਨ ਪਿਆਰੇ ਨੇਤਾ ਇੰਦਰਜੀਤ ਕੌਰ ਜੀ ਮਾਨ, ਉਹਨਾਂ ਦੇ ਨਾਲ ਆਏ ਹੋਏ ਸਾਡੇ ਹਲਕਾ ਕੈਂਟ ਦੇ ਇੰਚਾਰਜ ਬੀਬੀ ਰਾਜਵਿੰਦਰ ਕੌਰ ਥਿਆੜਾ ਜੀ।
ਗੁਰਨਾਮ ਸਿੰਘ।
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਕੁਰਸੀਆਂ ਗ੍ਰਹਿਣ ਕਰ ਲਓ ਕਿ ਆਪਾਂ ਥੋੜ੍ਹੀ ਦੇਰ ਲਈ ਆਏ ਹੋਏ ਸਾਡੇ ਦੋ ਮੁੱਖ ਬੁਲਾਰਿਆਂ ਦੇ ਵਿਚਾਰ ਸੁਣਨੇ ਆ। ਮੈਂ ਬੇਨਤੀ ਕਰਦਾ ਕਿ ਅੱਜ ਦਾ ਜਿਹੜਾ ਦਿਨ ਖਾਸ ਕਰਕੇ ਬਿਲਗਾ ਨਗਰ ਲਈ ਬਹੁਤ ਹੀ ਇਤਿਹਾਸਕ ਸੁਭਾਗਾ ਆ
ਇੱਧਰ ਆ।
ਕਿ ਬਿਲਗਾ ਨਗਰ ਨੂੰ ਅੱਜ ਤੋਂ ਲਗਭਗ ਡੇਢ ਕੁ ਸਾਲ ਪਹਿਲਾਂ ਸਾਡੇ ਨਗਰ ਦੀ ਸਾਰੀ ਸੰਗਤ ਰਲ ਮਿਲ ਕੇ ਐਮ ਐਲ ਏ ਸਾਹਿਬ ਨੂੰ ਮਿਲੀ ਸੀ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਜਿੱਡਾ ਇਤਿਹਾਸਕ ਨਗਰ ਸਾਡਾ ਬਿਲਗਾ ਆ ਕਿ ਚੇਅਰਮੈਨੀ ਦਾ ਜਿਹੜਾ ਅਹੁਦਾ ਆ ਉਹ ਸਾਡੇ ਨਗਰ ਨੂੰ ਬਖਸ਼ਿਆ ਜਾਵੇ।
ਹਾਂਜੀ, ਕਿੱਦਾਂ, ਠੀਕ ਹੈ?
ਐਮ ਐਲ ਏ ਸਾਹਿਬ ਨੇ ਉਹਨਾਂ ਦੇ ਬੇਨਤੀ ਨੂੰ ਕਬੂਲ ਕਰਦਿਆਂ ਇੱਕ ਸਧਾਰਨ ਪਰਿਵਾਰ ਦੇ ਬੀਬੀ ਗੁਰਮੀਤ ਕੌਰ ਸੰਘੇੜਾ ਜੀ, ਜਿਨ੍ਹਾਂ ਨੇ ਸ਼ੁਰੂਆਤੀ ਦੌਰ ਤੋਂ ਜਦੋਂ ਤੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਆ, ਉਸ ਪਰਿਵਾਰ ਨੇ ਦਿਨ ਰਾਤ ਸੇਵਾ ਕੀਤੀ ਆ ਪਾਰਟੀ ਦੀ, ਜਿਹੜੇ ਕਿ ਬਤੌਰ ਕੌਂਸਲਰ ਵੀ ਲੋਕਾਂ ਦੇ ਵਿੱਚ ਪੰਜ ਸਾਲ ਵਿਚਰੇ ਨੇ ਤੇ ਉਸ ਕੌਂਸਲਰ ਦਾ ਥਿਆੜਾ ਸਾਹਿਬ ਮੈਂ ਵੀ ਹਿੱਸਾ ਸੀ। ਪਰ ਮੈਂ ਇਹ ਗੱਲ ਮੰਨਾਂਗਾ ਕਿ ਜਿੰਨਾ ਬੀਬੀ ਗੁਰਮੀਤ ਕੌਰ ਜੀ ਨੇ ਨਗਰ ਦੇ ਵਿੱਚੋਂ ਉਸ ਪੰਜ ਸਾਲ ਦੇ ਵਿੱਚ ਸੇਵਾ ਕਰਕੇ ਪਿਆਰ ਖੱਟਿਆ, ਉਹ ਸ਼ਾਇਦ ਸਾਡੇ ਹਿੱਸੇ ਵੀ ਨਹੀਂ ਆਇਆ। ਇਹਨਾਂ ਦੀ ਮਿਹਨਤ ਤੇ ਲਗਨ ਦੀ ਪਰਿਵਾਰ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਐਮ ਐਲ ਏ ਇੰਦਰਜੀਤ ਕੌਰ ਮਾਨ ਜੀ ਨੇ ਜਿਹੜਾ ਮਾਣ ਇਹਨਾਂ ਨੂੰ ਬਖਸ਼ਿਆ ਆ, ਉਹਦੀ ਸਰਾਹਨਾ ਕਰਨੀ ਬਣਦੀ ਆ।
ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦੇ ਨਾਲ ਅੱਜ ਜਿਹੜੀ ਤਾਜਪੋਸ਼ੀ ਹੋਣ ਜਾ ਰਹੀ ਆ, ਸਾਡੇ ਬਹੁਤ ਸਤਿਕਾਰਯੋਗ ਬੀਬੀ ਗੁਰਮੀਤ ਕੌਰ ਜੀ, ਜਿਨ੍ਹਾਂ ਦੀ ਮਿਹਨਤ ਨੂੰ ਦੇਖਦੇ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ। ਉਹਨਾਂ ਦੇ ਨਾਲ ਸਾਡੇ ਪ੍ਰਧਾਨ ਸਾਹਿਬ ਗੁਰਨਾਮ ਸਿੰਘ ਜੱਖੂ ਜੀ, ਭੁਪਿੰਦਰ ਸਿੰਘ ਜੀ, ਸਾਡੇ ਟਾਹਲੀ ਸਾਹਿਬ ਤੇ ਮੇਰੇ ਸਾਹਮਣੇ ਬਿਲਗਾ ਤੋਂ ਜਿੰਨੇ ਵੀ ਤੁਸੀਂ ਅੱਜ ਬੈਠੇ ਹੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਪਹਿਲਾਂ ਤਾਂ ਮੈਂ ਅੱਜ ਦੇ ਇਸ ਖੁਸ਼ੀ ਵਾਲੇ ਮੌਕੇ ਤੇ ਗੁਰਮੀਤ ਕੌਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ ਤੇ ਪਾਰਟੀ ਦਾ ਧੰਨਵਾਦ ਕਰਦੀ ਆ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡੀ ਸੋਚ ਰੱਖ ਕੇ ਇੱਕ ਵਰਕਰਾਂ ਨੂੰ ਇੰਨਾ ਵੱਡਾ ਮਾਣ ਦਿੱਤਾ। ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਚੀਜ਼ਾਂ ਜਾਂਦੀਆਂ ਸੀ ਤੇ ਉਹ ਵੀ ਜਿੱਦਾਂ ਜੱਖੂ ਸਾਹਿਬ ਨੇ ਦੱਸਿਆ ਕਿ ਕੋਈ ਵੀਹ ਲੱਖ ਦੀ ਤੇ ਕੋਈ ਤੀਹ ਲੱਖ ਦੀ, ਪਰ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਵਰਕਰਾਂ ਦੀ ਕਦਰ ਕਰਦੀ ਆ ਤੇ ਇੱਕ ਵਰਕਰਾਂ ਦੀ ਮਿਹਨਤ ਨੂੰ ਦੇਖਦੇ ਹੋਏ ਅੱਜ ਜੋ ਸਾਡੇ ਬੀਬੀ ਜੀ ਨੂੰ ਚੇਅਰਮੈਨ ਦੀ ਕੁਰਸੀ ਤੇ ਕੇ ਨਿਵਾਜਿਆ, ਇਹ ਆਮ ਆਦਮੀ ਪਾਰਟੀ ਕਰ ਸਕਦੀ ਆ, ਸਾਡੇ ਮੁੱਖ ਮੰਤਰੀ ਸਾਹਿਬ ਕਰ ਸਕਦੇ ਆ। ਬਹੁਤ ਖੁਸ਼ੀ ਹੁੰਦੀ ਆ ਜਦੋਂ ਸਾਡੇ ਵਰਕਰਾਂ ਨੂੰ ਵਧੀਆ ਅਹੁਦਿਆਂ ਤੇ ਬਿਠਾਇਆ ਜਾਂਦਾ। ਇਹ ਤੋਂ ਪਹਿਲਾਂ ਜਿੰਨੀਆਂ ਵੀ, ਇਹ ਤਾਂ ਹੁਣ ਅਨਾਉਂਸਮੈਂਟ ਹੋਈ ਆ, ਇਹ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇੱਕ ਸਾਲ ਪਹਿਲਾਂ ਵੀ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਾਏ ਸੀ, ਉਹਦੇ ਵਿੱਚ ਵੀ ਤੁਸੀਂ ਨਿਗਾਹ ਮਾਰ ਲਿਓ, ਪੂਰੇ ਪੰਜਾਬ ਦੇ ਵਿੱਚੋਂ ਵਰਕਰਾਂ ਤੋਂ ਇਲਾਵਾ ਕਿਸੇ ਦੂਸਰੇ ਬੰਦੇ ਨੂੰ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਗਈ, ਕਿਉਂਕਿ ਵਰਕਰਾਂ ਦੀ ਕਦਰ ਜਿਹੜੀ ਆ ਉਹ ਬਹੁਤ ਜ਼ਰੂਰੀ ਵੀ ਆ। ਸਾਡੇ ਸ਼ਾਹਕੋਟ ਤੋਂ ਬਲਵੀਰ ਸਿੰਘ ਜੀ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਉਹ ਉਸ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰ ਰਹੇ ਸੀ ਤੇ ਪਾਰਟੀ ਦੇ ਵਰਕਰ ਸੀ, ਪਾਰਟੀ ਲਈ ਵੀ ਅਣਥੱਕ ਮਿਹਨਤ ਕੀਤੀ ਉਹਨਾਂ ਨੇ। ਦੇਖੋ, ਜਿਹੜਾ ਬੰਦਾ ਉਸ ਕਮੇਟੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰ ਰਿਹਾ ਮੰਡੀ ਦੇ ਵਿੱਚ ਤੇ ਉਹਨੂੰ ਚੇਅਰਮੈਨੀ ਦੀ ਕੁਰਸੀ ਦੇ ਕੇ ਨਿਵਾਜਣਾ, ਇਹ ਬਹੁਤ ਵੱਡੀ ਗੱਲ ਆ ਕਿ ਆਮ ਆਦਮੀ ਪਾਰਟੀ ਨੇ ਬਹੁਤ ਸਾਡੇ ਵਰਕਰ ਜਿਹੜੇ ਆ ਉਹਨਾਂ ਨੂੰ ਜਿਹੜੀਆਂ ਇਹ ਕੁਰਸੀਆਂ ਦੇ ਕੇ ਨਿਵਾਜਿਆ। ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੋਚ ਬਹੁਤ ਵਧੀਆ ਆ, ਉਹਨਾਂ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜੇ ਗੱਲ ਕੀਤੀ ਆ ਤੇ ਉਹ ਰੰਗਲਾ ਪੰਜਾਬ ਬਣਨਾ ਸ਼ੁਰੂ ਹੋ ਚੁੱਕਾ ਆ, ਕਿਉਂਕਿ ਜਦੋਂ ਵਰਕਰਾਂ ਦੀ ਕਦਰ ਹੋਣ ਲੱਗ ਜਾਏ ਤੇ ਸਰਕਾਰਾਂ ਵਧੀਆ ਕੰਮ ਕਰਨ ਲੱਗ ਜਾਣ ਤੇ ਫਿਰ ਆਪਣੇ ਆਪ ਹੀ ਜਿਹੜਾ ਤੁਹਾਡਾ ਜਦੋਂ ਦੇਸ਼ ਆ, ਤੁਹਾਡਾ ਸਟੇਟ ਆ, ਉਹ ਤਰੱਕੀ ਕਰਦਾ। ਤੇ ਤੁਹਾਡੇ ਹਲਕੇ ਦੀ ਜੇ ਮੈਂ ਗੱਲ ਕਰਾਂ ਤੇ ਮੇਰੀ ਭੈਣ ਇੰਦਰਜੀਤ ਕੌਰ ਮਾਨ, ਮੈਂ ਤੁਹਾਨੂੰ ਇਹਨਾਂ ਦੇ ਕੋਈ ਇਹ ਨਹੀਂ ਕਿ ਮੂੰਹ ਤੇ ਬੈਠੇ ਆ ਤੇ ਮੈਂ ਮੈਂ ਇਦਾਂ ਘੱਟ ਹੀ ਕਰਦੀ ਹੁੰਨੀ ਕਿ ਮੈਂ ਕੋਈ ਕਿਸੇ ਦੀ ਸਿਫਤ ਜਾਂ ਪਿੱਛੇ, ਪਰ ਇਹਨਾਂ ਦਾ ਮੈਂ ਇੱਕ ਗੱਲ ਦੇਖੀ ਆ ਕਿ ਜਿੱਦਣ ਇਹ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪਾਰਟੀ ਨੇ ਲਾਏ ਆ, ਇਹਨਾਂ ਦਾ ਕੋਈ ਰੋਲ ਨਹੀਂ ਰਿਹਾ ਵਿੱਚ, ਕਿਉਂਕਿ ਪਾਰਟੀ ਨੇ ਜਦੋਂ ਜਿੱਦਾਂ ਕਰਨੈਲ ਰਾਮ ਭਾਲੂ ਜੀ ਨੂੰ ਅਸੀਂ ਉੱਥੇ ਬਿਠਾ ਕੇ ਆਏ ਆ ਨਕੋਦਰ, ਤੇ ਪਾਰਟੀ ਨੇ ਸੰਗਠਨ ਤੋਂ ਪੁੱਛਿਆ ਕਿ ਜਿਹੜੇ ਵਰਕਰ ਹੈਗੇ ਪਾਰਟੀ ਦੇ ਕਿਹੜੇ ਕਿਹੜੇ ਨੇ, ਤੇ ਜਦੋਂ ਬਲਾਕ ਪ੍ਰਧਾਨ ਕਰਨੈਲ ਰਾਮ ਭਾਲੂ ਜੀ ਜਿਹੜੇ ਕਾਫੀ ਟਾਈਮ ਤੋਂ ਕੰਮ ਕਰਦੇ ਸੀ, ਉਹਨਾਂ ਤੋਂ ਪਹਿਲਾਂ ਜਸਵੀਰ ਸਿੰਘ ਸ਼ੰਕਰ ਜੀ ਜਿਨ੍ਹਾਂ ਨੂੰ ਲੇਬਰ ਦੇ ਵਿੱਚ ਕੋਈ ਮੈਂਬਰ ਲਾਇਆ ਹੋਇਆ ਆ, ਤੇ ਜਦੋਂ ਪਾਰਟੀ ਨੇ ਪੁੱਛਿਆ ਤੇ ਫਿਰ ਉਹਨਾਂ ਨੂੰ ਦੱਸਿਆ ਕਿ ਗੁਰਮੀਤ ਕੌਰ ਜੀ ਜਿਹੜੇ ਇੱਕ ਕੌਂਸਲਰ ਸੀ, ਕਿਉਂਕਿ ਮੈਂ ਤਾਂ ਜਾਣਦੀ ਆ ਇੱਕ ਇੱਕ ਵਲੰਟੀਅਰ ਨੂੰ ਕਿ ਇੱਕ ਕੌਂਸਲਰ ਰਹੇ ਆ ਜਦੋਂ ਕੋਈ ਵੀ ਨਹੀਂ ਸੀਗਾ ਪਾਰਟੀ ਦਾ, ਤੇ ਉਹਨਾਂ ਨੇ ਜਿਵੇਂ ਜੱਖੂ ਸਾਹਿਬ ਨੇ ਦੱਸਿਆ ਕਿ ਸੇਵਾ ਵੀ ਇੰਨੀ ਕੀਤੀ ਆ। ਇਹ ਪਿਆਰ ਜਿਹੜਾ ਲੋਕਾਂ ਦਾ ਤਾਂ ਹੈ ਹੀ ਆ, ਪਰਮਾਤਮਾ ਵੀ ਜਦੋਂ ਤੁਸੀਂ ਸੱਚੇ ਮਨ ਨਾਲ ਸੇਵਾ ਕਰਦਾ ਤਾਂ ਪਰਮਾਤਮਾ ਵੀ ਤੁਹਾਨੂੰ ਸੇਵਾ ਦਾ ਫਲ ਜ਼ਰੂਰ ਦਿੰਦਾ। ਤੇ ਅੱਜ ਜਿਹੜੀ ਇਹਨਾਂ ਨੂੰ ਸੇਵਾ ਦਾ ਫਲ ਦਿੱਤਾ, ਜਿੱਦਣ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਆਏ, ਇਹਨਾਂ ਨੂੰ ਬਹੁਤ ਮਤਲਬ ਇਹ ਹੋਇਆ ਕਿ ਤਿੰਨ ਤਾਂ ਬੰਦੇ ਐਡਜਸਟ ਹੋ ਗਏ ਆ ਤੇ ਬਾਕੀ ਰਹਿ ਗਏ ਮੇਰੇ। ਮੈਨੂੰ ਨਾਲ ਹੀ ਲਿਸਟ ਬਣਾ ਕੇ ਭੇਜ ਦਿੱਤੀ ਕਿ ਇਹਨਾਂ ਨੂੰ ਵੀ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਐਡਜਸਟ ਕਰਵਾਓ। ਫਿਰ ਇਹ ਟਾਈਮ ਲੈ ਕੇ ਤੇ ਸਟੇਟ ਦੇ ਵਿੱਚ ਦੀਪਕ ਜੀ ਨੂੰ, ਮਾਨ ਸਾਹਿਬ ਨੂੰ ਮਿਲ ਕੇ ਆਏ ਆ ਕਿ ਜਿੰਨੇ ਵੀ ਤੁਸੀਂ ਨਹੀਂ ਐਡਜਸਟ ਹੋ ਸਕੇ ਸਬਰ ਰੱਖਿਓ, ਕਿਉਂਕਿ ਇਹ ਇਦਾਂ ਦੀ ਸ਼ਖਸੀਅਤ ਆ, ਮੈਂ ਦੇਖਿਆ ਕਿ ਇਹਨਾਂ ਨੂੰ ਵਲੰਟੀਅਰਾਂ ਦੀ ਬਹੁਤ ਕਦਰ ਆ। ਪਤਾ ਨਹੀਂ ਕਿੱਥੇ ਗੈਪ ਰਹਿ ਜਾਂਦਾ, ਕਿਉਂ ਲੱਗਦਾ ਇਹਨਾਂ ਨੂੰ ਕਿ ਮੈਂ ਮੈਡਮ ਨੇ ਨਾਮ ਭੇਜੇ ਜਾਂ ਮੈਡਮ ਸਾਨੂੰ ਲਵਾਉਣਾ ਨਹੀਂ ਚਾਹੁੰਦੀ, ਪਰ ਇਦਾਂ ਦੀ ਮੈਂ ਤੁਹਾਨੂੰ ਦੱਸ ਦਵਾਂ ਕੋਈ ਗੱਲ ਨਹੀਂ, ਕਿਉਂਕਿ ਜਦੋਂ ਵੀ ਸੰਗਠਨ ਦੇ ਥਰੂ ਕੋਈ ਵੀ ਜਾਂਦਾ ਆ ਉੱਥੇ ਐਮਐਲਏ ਦੀ ਕੋਈ ਗਲਤੀ ਨਹੀਂ ਹੁੰਦੀ, ਕਿਉਂਕਿ ਪਾਰਟੀ ਸੰਗਠਨ ਨੂੰ ਪੁੱਛਦੀ ਆ ਕਿ ਪੁਰਾਣੇ ਕਿਹੜੇ ਕੰਮ ਕਰਦੇ ਆ। ਤੇ ਮੈਡਮ ਨੇ ਫਿਰ ਵੀ ਲਿਸਟ ਬਣਾ ਕੇ ਜਿਹੜੇ ਜਿਹੜੇ ਰਹਿ ਗਏ ਆ ਉਹਨਾਂ ਦੀ ਲਿਸਟ ਬਣਾ ਕੇ ਮੈਨੂੰ ਭੇਜੀ ਹੋਈ ਆ ਮੇਰੇ WhatsApp ਤੇ ਕਿ ਤੁਸੀਂ ਇਹਨਾਂ ਨੂੰ ਭੇਜੋ ਕਿ ਜਿਹੜੇ ਬੰਦੇ ਰਹਿ ਗਏ ਆ ਉਹਨਾਂ ਨੂੰ ਐਡਜਸਟ ਕਰਵਾਉਣਾ ਆ। ਇਹ ਸੋਚ ਆ ਇਹਨਾਂ ਦੀ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਤੁਹਾਨੂੰ ਬਹੁਤ ਵਧੀਆ ਲੀਡਰ ਜਿਹੜੇ ਆ ਉਹ ਮਿਲੇ ਨੇ, ਨਿਧੜਕ। ਜੇ ਕਿਤੇ ਮੀਟਿੰਗ ਵੀ ਚੱਲਦੀ ਹੁੰਦੀ ਸਾਡੇ ਅਫਸਰਾਂ ਦੀ ਹੋਣੀ, ਥੋੜੇ ਦਿਨ ਪਹਿਲਾਂ ਦੀ ਗੱਲ ਆ ਕਿ ਸਾਡੇ ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਮੀਟਿੰਗ ਲਈ ਬਈ ਕੋਈ ਨਹੀਂ ਬੋਲਿਆ ਉੱਥੇ, ਇੱਕ ਤੁਹਾਡੇ ਨਕੋਦਰ ਦੀ ਆਵਾਜ਼ ਹੀ ਗੂੰਜਦੀ ਸੀ ਉਸ ਮੀਟਿੰਗ ਦੇ ਵਿੱਚ ਕਿ ਅਫਸਰਾਂ ਦੇ ਵੱਟ ਕੱਢ ਸਕਦੇ ਆ ਇਹ। ਇਹ ਸੱਚ ਗੱਲ ਆ ਬਿਲਕੁਲ ਕਿ ਇਹਨਾਂ ਨੇ ਉੱਥੇ ਅਫਸਰਾਂ ਦੇ ਵੱਟ ਕੱਢ ਦਿੱਤੇ। ਮੈਂ ਹਜੇ ਇਹਨਾਂ ਨੂੰ ਰੋਕਦੀ ਸੀ ਕਿ ਇਹਨਾਂ ਤੋਂ ਆਪਾਂ ਕੰਮ ਲੈਣੇ, ਥੋੜਾ ਲਿਮਿਟ ਵਿੱਚ ਆਪਾਂ ਇਹਨਾਂ ਨੂੰ ਕਹੀਏ, ਪਰ ਨਹੀਂ, ਇਹਨਾਂ ਨੇ ਪੂਰੇ, ਕਿਉਂਕਿ ਇਦਾਂ ਦੇ ਲੀਡਰ ਹੋਣੇ ਬੜੇ ਜ਼ਰੂਰੀ ਆ।
ਜਿਹੜੇ ਅਫਸਰਾਂ ਤੋਂ ਕੰਮ ਲੈ ਸਕਣ। ਸਾਰੇ ਅਫਸਰਾਂ ਦੀ ਮੈਂ ਗੱਲ ਨਹੀਂ ਕਰਦੀ, ਵਿੱਚ ਬਹੁਤ ਅਫਸਰ ਹੈਗੇ ਆ ਕਿ ਜਿਹੜੇ ਇਦਾਂ ਦੇ ਕੰਮ ਕਰਦੇ ਆ। ਤੇ ਪਰ ਫਿਰ ਜਦੋਂ ਲੀਡਰ ਵਧੀਆ ਹੋਵੇ ਹਲਕੇ ਦਾ, ਹਲਕੇ ਦੀ ਨੁਮਾਇੰਦਗੀ ਅੱਛੇ ਬੰਦੇ ਨੂੰ ਦਿੱਤੀ ਹੋਵੇ, ਤੇ ਫਿਰ ਬਹੁਤ ਵਧੀਆ ਰਹਿੰਦਾ। ਤੁਸੀਂ ਬਹੁਤ ਭਾਗਾਂ ਵਾਲੇ ਆ ਕਿ ਤੁਹਾਨੂੰ ਬੀਬੀ ਇੰਦਰਜੀਤ ਕੌਰ ਮਾਨ ਵਰਗੇ ਐਮਐਲਏ ਮਿਲੇ ਨੇ। ਸੋ ਸਾਰੇ ਇਕੱਠੇ ਰਹੋ, ਬਹੁਤ ਵਧੀਆ। ਜਿਹੜੇ ਹੋਰ ਵੀ ਰਹਿੰਦੇ ਨੇ, ਉਹਨਾਂ ਨੂੰ ਵੀ ਐਡਜਸਟ ਕੀਤਾ ਜਾਵੇਗਾ। ਪਾਰਟੀਆਂ ਦੇ ਕੋਲ, ਸਰਕਾਰਾਂ ਦੇ ਵਿੱਚ ਬਹੁਤ ਕੁਝ ਹੁੰਦਾ ਤੇ ਸਰਕਾਰਾਂ ਦੇ ਵਿੱਚ ਐਡਜਸਟਮੈਂਟ ਹੋ ਜਾਂਦੀ ਆ। ਹਾਂ, ਕੁਝ ਲੇਟ ਹੋ ਸਕਦੀ ਆ ਥੋੜੀ ਬਹੁਤੀ, ਪਰ ਤੁਸੀਂ ਸਾਰੇ ਇਕੱਠੇ ਰਹੋ। ਜਿੰਨੇ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਮਾਣ ਬਖਸ਼ਦੇ ਜਦੋਂ ਨਕੋਦਰ ਦੇ ਵਿੱਚ ਆਉਣੀ ਆ, ਕਿਉਂਕਿ ਮੈਂ ਪਹਿਲਾਂ ਜਾ ਕੇ ਆਏ ਆ, ਦੋ ਨੂੰ ਅਸੀਂ ਤਾਜਪੋਸ਼ੀ ਕਰਾਈ ਆ, ਹੁਣ ਮੈਡਮ ਦੀ ਵਾਰੀ ਆ ਤੇ ਹੁਣ ਇਹਨਾਂ ਨੂੰ ਆਪਾਂ ਸੀਟ ਤੇ ਬਿਠਾਉਣਾ ਸਾਰਿਆਂ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਮੈਂ ਮੈਡਮ ਇੰਦਰਜੀਤ ਕੌਰ ਮਾਨ ਜੀ ਨੂੰ ਤੇ ਮੈਡਮ ਗੁਰਮੀਤ ਕੌਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ ਅੱਜ ਦੇ ਇਸ ਮੌਕੇ ਤੇ।